ਨਿਸ਼ਾਨੀ ਕੈਸੀ ਹੈ? ਕਹਿੰਦੇ ਇਹ ਨਿਸ਼ਾਨੀ ਸਾਧ ਕੀ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਕਿ ਸ੍ਰਿਸ਼ਟੀ ਦਾ ਮਾਲਕ ਹੈ। ਤੇ ਬ੍ਰਹਮ ਗਿਆਨੀ ਪਰਮੇਸ਼ਰ ਹੈ, ਬ੍ਰਹਮ ਗਿਆਨੀ ਪਰਮਾਤਮਾ ਹੈ। ਬ੍ਰਹਮ ਗਿਆਨੀ ਹੀ ਰੱਬ ਦਾ ਦੂਜਾ ਨਾਂ ਹੈ, ਕਿਉਂਕਿ ਪਾਤਸ਼ਾਹ ਨੇ ਕਿਹਾ ਇਹ ਨਿਸ਼ਾਨੀ ਸਾਧ ਕੀ। ਸਾਧੂਆਂ ਵਿੱਚ ਇਹ ਗੁਣ, ਬ੍ਰਹਮ ਗਿਆਨੀ ਵਿੱਚ ਇਹ ਗੁਣ ਹਨ, ਉਹ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਦੇ ਨੇ। ਨਾਮ ਜਪਣ ਦੇ ਨਾਲ, ਨਾਮ ਦੀ ਵਿਧੀ ਦੇ ਨਾਲ। ਜਮ ਕੰਕਰ ਨੇੜ ਨਾ ਆਵੇ, ਕਹਿੰਦੇ ਜਮ ਉਹਨਾਂ ਦੇ ਨੇੜੇ ਨਹੀਂ ਆਉਂਦਾ। ਫਿਰ ਬਹੁੜ ਨਾ ਮਰੀਐ, ਜੰਮਣ ਮਰਨ ਤੋਂ ਵੀ ਰਹਿਤ ਹੋ ਜਾਂਦੇ ਨੇ। ਇੱਕ ਸਾਧ ਦੀ ਗਾਥਾ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸਮੇਂ ਸਤਿਗੁਰੂ ਜਿਸ ਸਮੇਂ ਸਰੋਵਰ ਸੰਤੋਖ ਸਰ ਦੀ ਖੁਦਾਈ ਕਰਾ ਰਹੇ ਹਨ, ਸੰਗਤਾਂ ਸੇਵਾ ਕਰਦੀਆਂ ਨੇ, ਬਹੁਤ ਡੂੰਘਾਈ ਤੇ ਜਾ ਕੇ ਜਦੋਂ ਪਥਰੀਲ ਜਗ੍ਹਾ ਦੇ ਵਿੱਚ ਇੱਕ ਮੱਟ ਆਇਆ ਹੋਇਆ, ਸਿੱਖਾਂ ਨੇ ਜਾ ਕੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਪਾਸ ਬੇਨਤੀ ਕੀਤੀ, ਮਹਾਰਾਜ ਇਸ ਸਰੋਵਰ ਦੀ ਖੁਦਾਈ ਦੇ ਵਿੱਚ ਇੱਕ ਮੱਟ ਆਇਆ ਹੈ, ਮੱਟ ਨੂੰ ਖੋਦਿਆ ਜਾਵੇ, ਮੱਟ ਨੂੰ ਪੁੱਟ ਕੇ ਵੇਖਿਆ ਜਾਵੇ, ਇਸ ਵਿੱਚ ਕੋਈ ਬੰਦਾ, ਕੋਈ ਪ੍ਰਾਣੀ ਬੈਠਾ ਜੀਵ ਨਜ਼ਰ ਆ ਰਿਹਾ ਹੈ। ਕਹਿਣ ਲੱਗੇ ਅੱਛਾ। ਸਿੱਖਾਂ ਨੂੰ ਕਿਹਾ, ਮੱਟ ਨੂੰ ਸਾਫ਼ ਕਰਕੇ ਬਾਹਰ ਕੱਢਿਆ ਗਿਆ ਸਰੋਵਰ ਦੇ ਵਿੱਚੋਂ, ਤੇ ਉਸ ਮੱਟ ਦੇ ਵਿੱਚ ਇੱਕ ਜੋਗੀ ਜੋ ਸਮਾਧੀ ਦੇ ਰੂਪ ਵਿੱਚ ਅਲੀਨ ਹੋਇਆ ਹੈ। ਦੇਖੋ ਕਿੰਨੇ ਯੁੱਗਾਂ ਤੋਂ ਉਹ ਜਿਹੜਾ ਜੋਗੀ ਹੈ ਸਮਾਧੀ ਦੇ ਵਿੱਚ ਲੀਨ ਹੈ, ਮੱਟ ਦੇ ਵਿੱਚ ਬੈਠਾ ਹੋਇਆ ਹੈ। ਤੇ ਜਦੋਂ ਉਸ ਦੀਆਂ ਸਤਿਗੁਰਾਂ ਨੇ ਸਿੱਖਾਂ ਨੂੰ ਕਿਹਾ ਕਿ ਇਸ ਜੋਗੀ ਨੂੰ ਬਾਹਰ ਕੱਢਿਆ ਜਾਵੇ, ਮੱਟ ਦੇ ਵਿੱਚੋਂ ਬਾਹਰ ਕੱਢਿਆ, ਤਲੀਆਂ ਝੱਸੀਆਂ ਮੱਖਣ ਦੇ ਨਾਲ, ਉਹਦੇ ਹੱਥ ਪੈਰ ਝੱਸੇ, ਸਰੀਰ ਤੇ ਮੱਖਣ ਮਲਿਆ, ਉਸ ਨੂੰ ਸੁੱਧ ਆਈ। ਹੋਸ਼ ਆਉਣ ਦੇ ਨਾਲ ਉਸਨੇ ਪੁੱਛਣਾ ਕੀਤਾ ਕਿ ਇਹ ਕਿਹੜਾ ਯੁੱਗ ਹੈ, ਕਿੰਨੇ ਸਮੇਂ ਤੋਂ ਉਹ ਬੈਠਾ ਹੋਵੇਗਾ ਮੱਟ ਦੇ ਵਿੱਚ, ਸਮਾਧੀ ਦੇ ਵਿੱਚ, ਤੇ ਫਿਰ ਧਰਤੀ ਦੇ ਵਿੱਚ। ਕਹਿਣ ਲੱਗਾ ਇਹ ਕਿਹੜਾ ਯੁੱਗ ਹੈ? ਸਿੱਖਾਂ ਨੇ ਦੱਸਿਆ ਇਹ ਕਿਹੜਾ ਯੁੱਗ ਹੋ ਸਕਦਾ ਹੈ, ਕਲਯੁੱਗ ਹੈ। ਕਲਯੁੱਗ ਹੈ। ਕਹਿਣ ਲੱਗੇ ਕਲਯੁੱਗ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਆ ਚੁੱਕੇ ਨੇ। ਉਸ ਜੋਗੀ ਨੇ ਪੁੱਛਣਾ ਕੀਤਾ ਸਿੱਖਾਂ ਨੂੰ, ਉਹ ਕਹਿਣ ਲੱਗਾ ਹਾਂ। ਸਿੱਖਾਂ ਨੇ ਕਿਹਾ ਕਿ ਇਹ ਕਲਯੁੱਗ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦੇ ਪੰਜਵੇਂ ਵਾਰਸ ਇਸ ਵੇਲੇ ਗੱਦੀ ਤੇ ਨਸ਼ੀਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਹਨ। ਕਹਿਣ ਲੱਗੇ ਅੱਛਾ, ਮੈਨੂੰ ਉਹਨਾਂ ਦੇ ਦਰਸ਼ਨ ਕਰਵਾਏ ਜਾਣ। ਜਦੋਂ ਉਸ ਸਾਧੂ ਨੂੰ, ਜੋਗੀ ਨੂੰ ਲੈ ਕੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਪਾਸ ਆਏ, ਬਚਨ ਕੀਤੇ ਉਸਨੇ, ਬਿਲਾਸ ਕੀਤੇ। ਕਹਿਣ ਲੱਗਾ ਮੈਂ ਆਪਣੇ ਗੁਰੂ ਦੇ ਨਾਲ ਬਚਨ ਕੀਤਾ ਸੀ, ਮੇਰੇ ਮਨ ਵਿੱਚ ਸ਼ੰਕਾ ਸੀ, ਤੇ ਮੇਰੇ ਗੁਰੂ ਨੇ ਉਸ ਸਮੇਂ ਮੈਨੂੰ ਇਹ ਬਚਨ ਕਿਹਾ ਸੀ ਕਿ ਤੇਰੇ ਪ੍ਰਸ਼ਨ ਦਾ ਉੱਤਰ ਜਿਹੜਾ ਏ ਇਹ ਕਲਯੁਗ ਦੇ ਬਾਨੀ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਜੋਤ ਦੇ ਪੰਜਵੇਂ ਵਾਰਸ ਗੁਰੂ ਅਰਜਨ ਦੇਵ ਮਹਾਰਾਜ ਦੇਣਗੇ। ਕਹਿੰਦੇ ਮੈਂ ਕਈ ਯੁੱਗਾਂ ਤੋਂ ਇਸ ਮੱਠ ਦੇ ਵਿੱਚ ਆਪਣੇ ਗੁਰੂ ਦੇ ਉਪਦੇਸ਼ ਦੇ ਨਾਲ ਕਿਉਂਕਿ ਉਸ ਦਾ ਗੁਰੂ ਵੀ ਪਹੁੰਚਿਆ ਹੋਇਆ ਸੀ। ਕਹਿਣ ਲੱਗੇ ਉਸ ਨੇ ਜੋਤ ਮੇਰੇ ਅੰਦਰ ਟਿਕਾ ਦਿੱਤੀ, ਪ੍ਰਸਿੱਧੀ ਜਦੋਂ ਹੋਈ ਮੇਰੇ ਵਿੱਚ ਅਲੀਨ ਕਰ ਦਿੱਤੀ ਅਭੇਦਤਾ। ਮਹਾਰਾਜ, ਇੰਨੇ ਯੁੱਗ ਤੋਂ ਕਲਯੁੱਗ ਕਦੋਂ ਆਏਗਾ ਤੇ ਮੈਂ ਇੰਨਾ ਚਿਰ ਸਰੀਰ ਕਿੱਦਾਂ ਰੱਖਾਂਗਾ? ਕਹਿਣ ਲੱਗੇ ਉਸ ਨੇ ਆਪਣੀ ਜੁਗਤ ਦੇ ਨਾਲ ਮੈਨੂੰ ਸਮਾਧੀ ਦੇ ਵਿੱਚ ਅਭੇਦ ਕਰ ਦਿੱਤਾ, ਲੀਨ ਕਰ ਦਿੱਤਾ ਤੇ ਮੈਂ ਉਸ ਸਮੇਂ ਤੋਂ ਸਮਾਧੀ ਵਿੱਚ ਲੀਨ ਹਾਂ। ਤੇ ਮੈਨੂੰ ਹੁਣ ਪਤਾ ਲੱਗਿਆ ਕਿ ਕਲਯੁੱਗ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੱਦੀ ਦੇ ਵਾਰਸ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਆਪ ਹੋ। ਕਹਿਣ ਲੱਗੇ ਜਿਹੜੇ ਸਵਾਲ ਜਵਾਬ ਕੀਤੇ, ਪ੍ਰਸ਼ਨ ਮਨ ਚਿੱਤ ਜਿਹੜਾ ਸੀ ਸਤਿਗੁਰਾਂ ਦੇ ਦਰਸ਼ਨ ਕਰਕੇ, ਪ੍ਰਤੱਖ ਰੂਪ ਵਿੱਚ ਸਤਿਗੁਰਾਂ ਦੇ ਦੀਦਾਰ ਕਰਕੇ ਉਹ ਜਿਹੜਾ ਜੋਗੀ ਸੀ ਉਸ ਨੂੰ ਮੋਖ ਭੋਗ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ। ਉਸ ਦਾ ਜੀਵਨ ਜਿਹੜਾ ਸੀ, ਉਸ ਦੇ ਜਿਹੜੇ ਸਵਾਸ ਸਨ, ਉਸ ਨੂੰ ਮੁਕਤੀ ਦਿੱਤੀ। ਇਹ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਘਰ ਦੀ ਜਿਹੜੀ ਮਰਿਆਦਾ ਹੈ, ਜਿਹੜਾ ਵੀ ਗੁਰੂ ਕੀ ਸ਼ਰਨ ਵਿੱਚ ਆਇਆ ਏ, ਭਵ ਸਾਗਰ ਸੰਸਾਰ ਬਿਖ ਸੋ ਪਾਰ ਤਰੀਐ, ਹਰ ਗੁਣ ਗੁਣ ਕੋ ਮਨ ਮਾਰ ਹਰ ਸਭ ਮਲ ਪਰਹਰੀਐ, ਨਾਨਕ ਪ੍ਰੀਤਮ ਮਿਲ ਰਹੇ। ਕਹਿੰਦੇ ਮੈਂ ਪੂਰੇ ਮੁਰਸ਼ਿਦ ਦੇ ਦਰਸ਼ਨ ਕਰਨੇ ਹਨ। ਕਹਿੰਦੇ ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ।
ਗੁਣ ਗਾਓ।
ਉਹ ਰਿਖੀ ਜੋ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਜੋਗੀ ਤੋਂ ਸਿੱਖਾਂ ਨੂੰ ਸਤਿਗੁਰਾਂ ਨੇ ਸਮਝਾਉਣਾ ਕੀਤਾ ਕਿ ਇਹ ਪ੍ਰਮਾਤਮਾ ਦੇ ਦਰਸ਼ਨ ਕਰਨ ਵਾਸਤੇ ਪੁਰਾਤਨ ਸਮੇਂ ਦੇ ਵਿੱਚ ਜੋਗੀ ਵੀ ਜਿਹੜੇ ਸਨ, ਉਹਨਾਂ ਨੇ ਵੀ ਸੋਚਿਆ ਕਿ ਰੱਬ ਨੂੰ ਕਿਵੇਂ ਪਾਇਆ ਜਾ ਸਕਦਾ ਹੈ।
ਆ ਦਰਦ।
ਗੁਰ ਅਰਜਨ ਪ੍ਰਤੱਖ ਹਰ, ਕਹਿਣ ਲੱਗੇ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਪ੍ਰਤੱਖ ਰੱਬ ਦਾ ਰੂਪ ਹਨ, ਉਹਨਾਂ ਦੇ ਦਰਸ਼ਨ ਕੀਤਿਆਂ ਤੈਨੂੰ ਮੋਖ ਭੋਗ ਪ੍ਰਾਪਤ ਹੋਵੇਗਾ। ਜਮ ਕੰਕਰ ਨੇੜ ਨਾ ਆਵੇ, ਜਮਾਂ ਦੀ ਮਾਰ ਤੋਂ ਜਮ ਕੰਕਰ ਵੀ ਕੁਝ ਨਹੀਂ ਕਹਿ ਸਕਦੇ। ਪ੍ਰਤਾਪ ਤੁਮਾਰਾ ਦੇਖ ਕੇ ਜਮਦੂਤ ਛੱਡ ਜਾਏ, ਜਮਦੂਤ ਵੀ ਉਹਨਾਂ ਦਾ ਤੇਜ ਪ੍ਰਤਾਪ ਝੱਲ ਨਹੀਂ ਸਕਦਾ। ਐਸੇ ਰੱਬ ਦੇ ਪਿਆਰੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਜਿਨ੍ਹਾਂ ਦਾ ਆਪ ਜੀ ਸ਼ਹੀਦੀ ਜੋੜ ਮੇਲਾ ਇਹ ਮਨਾ ਰਹੇ ਹੋ, ਨਿੱਤਾ ਪ੍ਰਤੀ ਸੰਗਤ ਸੰਗਤਾਂ ਦੀ ਸੇਵਾ ਕਰ ਰਹੀ ਹੈ। ਆਓ ਆਨੰਦ ਸਾਹਿਬ ਜੀ ਦੇ ਜਾਪ ਕਰਕੇ ਸਮਾਪਤੀ ਕਰੀਏ। ਬੜੇ ਭਾਗੀ ਹੋ ਆਪ ਸੰਗਤਾਂ ਜਿਨ੍ਹਾਂ ਨੂੰ ਸਤਿਗੁਰਾਂ ਨੇ ਇਹ ਉਪਰਾਲਾ ਬਖਸ਼ਿਆ, ਤੰਦਰੁਸਤੀ ਬਖਸ਼ੀ ਹੈ। ਆਪ ਹਰ ਰੋਜ਼ ਇਹ ਜੱਗ ਜਿਹੜਾ ਸਫਲਾ ਕਰ ਰਹੇ ਹੋ।